ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਾਜ਼ਰੀਨ, ਕਿਆ ਹਾਲ ਚਾਲ ਹੈ? ਲੱਗੇ ਹਾਂ ਫੇਰ ਸੈਕਟਰ 8 ਕੱਲ੍ਹ ਵਾਲੀ ਜੌਬ ਜਿਹੜੀ ਰਹਿੰਦੀ ਥੋੜ੍ਹੀ ਜੀ।
ਹਾਂ, ਆ ਗਈ, ਆ ਗਈ, ਆ ਗਈ, ਆ ਗਈ।
ਇੱਥੇ ਪੁਰਾਣੇ ਪੱਥਰ ਪਹਿਲਾਂ ਦੇ ਲੱਗੇ ਹੋਏ ਨੇ।
ਉਹ
ਆਈ ਗਏ, ਆਈ ਗਏ, ਆਈ ਗਏ।
ਆਈ ਗਈ, ਆਈ ਗਈ। ਜਿਆਦੀ ਵੱਡੀ ਹੋਏ ਨੇ।
ਕੱਢ ਦੇ, ਸਾਰੀ ਕੱਢ ਦੇ ਸਾਰੀ।
ਸਿੱਧੀ ਬਾਤ ਹੋ ਗਈ ਉਹ।
ਹੱਥ ਨਾਲ ਕੱਢੀ ਨਹੀਂ ਸੀ ਜਾਣੀ, ਜੇਸੀਬੀ ਸੱਦਣੀ ਪਈ ਇੱਥੋਂ। ਇਹਨੂੰ ਵੱਡੇ ਪੱਥਰਾਂ ਨਾਲ ਬੰਦ ਕਰ ਦੇਣਾਗਾ। ਇੱਕ ਲਾਈਨ ਕੱਲ੍ਹ ਵਾਲੀ ਇੱਥੋਂ ਰਹਿੰਦੀ ਹੈਗੀ, ਉਹ ਵੀ ਲਾ ਦੇਣੀ ਆ ਇੱਥੇ। ਬਹੁਤ ਵੱਡਾ ਪੀਸ ਸੀ ਆ ਨਾ। ਉਹ ਇਹ ਕੀ ਸੀ ਭੈਣ ਚੋ? ਉਹ ਇਹ ਤਾਂ ਜਿੱਦਾਂ ਸੁਹਾਗਾ ਨਹੀਂ ਹੁੰਦਾ ਲੱਕੜ ਦਾ, ਪੂਰਾ ਪੀਸ ਸੀ ਇਹਦਾ।
ਸਾਲਾ ਗੋਦ ਰਹਿਣਾ ਯਾਰ।
ਆਪਾਂ ਤੋਂ ਕਿੱਥੇ ਹੋਣਾ ਸੀ, ਆਪਾਂ ਜੱਬੀ ਜਾਣਾ ਸੀ, ਇਹ ਤਾਂ ਕੈਂਗੋ ਨੇ ਵੀ ਨਹੀਂ ਸੀ ਕਰਨਾ।
ਬੰਦ ਕਰੀਏ। ਮਾੜਾ ਜਿਹਾ ਲਾ ਲੈਂਦੇ।
Ikho pha akha, akham de unda ki de. Ar unda, ar unda sky ਆ, ਨਾਰਮਲ ਆ ਰਹੀ। ਹੁਣ ਆਪਾਂ ਨੂੰ ਵੱਡੇ ਪੱਥਰ ਚਾਹੀਦੇ ਆ ਨਾ, ਉੱਥੋਂ ਕਿੱਥੇ ਪਏ ਨੇਗੇ? ਉੱਥੇ ਉਹ ਵੱਡੇ ਉਹਦੇ ਚੋਂ ਕੱਢ ਕੇ ਲਿਆਉਣੇ ਪੈਣੇ ਆ। ਹੈਂ? ਬੌਬਕੈਟ ਹੈਗੀ ਆਪਣੇ ਕੋਲੇ, ਉਹਦੇ ਚ ਤਿੰਨ ਪੱਥਰ ਲੱਦ ਲਿਆਵਾਂਗੇ। ਛੋਟੇ ਪੱਥਰ ਆਪਣੇ ਕੋਲੇ ਇੱਥੇ 12-13 ਚਾਹੀਦੇ ਸੀ ਆਪਾਂ ਨੂੰ।
ਆ ਦੁਕਾਨ ਦੇ ਮੂਹਰੇ ਪਏ।
ਚੱਲ ਠੀਕ ਆ। ਉਹਨੂੰ ਕਹਿ ਪੱਟ ਦੇ, ਫਿਰ ਮੁੜ ਕੇ ਆਪਣਾ ਧਾਗਾ ਬੰਨ੍ਹ ਕੇ ਸਹੀ ਹੋ ਜਾਣਾ ਇਹਦਾ।
ਮਾੜਾ ਮਾੜਾ ਜਿਹਾ ਇਹਨੂੰ ਮੂੰਹ ਮਰਵਾ ਦਈਏ ਕਾਕੇ।
ਕਿਹਨੂੰ?
ਇਹਨੂੰ।
ਇੱਥੋਂ?
ਇੱਥੋਂ ਕੁ।
ਇਹ ਤਾਂ ਪੋਲਾ ਹੀ ਆ, ਉਹਦੇ ਪੱਟਿਆ ਹੋਇਆ ਤਾਂ, ਪਹਿਲਾਂ ਪੱਟਿਆ ਹੋਇਆ। ਇਹ ਤਾਂ ਪੱਟਿਆ ਹੋਇਆਗਾ। ਇਹਨੂੰ ਕੋਈ ਚੱਕਰ ਨਹੀਂ, ਤਾਂ ਕੇਬਲ ਕੂਬਲ ਨਾ ਪੱਟੀ ਜਾਵੇ।
ਜਾ ਉੱਥੋਂ ਪਟਾ ਲਈ।
ਆ ਉੱਥੋਂ ਪਟਾ ਲਾ, ਜ਼ਿਆਦਾ ਜ਼ੋਰ ਆਪਣਾ ਇੱਥੇ ਲੱਗਣਾਗਾ। ਇਹ ਕਰਾ ਦੇ ਉਹਨੂੰ ਕਹਿ। 1.5 ਮੀਟਰ ਦੇ ਹਿਸਾਬ ਨਾਲ ਦੇਖ ਕਿੱਥੇ ਆਉਂਦਾ, 1.5 ਮੀਟਰ ਤੋਂ ਇੱਕ ਪਲੰਗ ਪੱਟ ਕੇ ਦੇਖ ਉਧਰ ਨੂੰ। ਹਾਂ। ਹੈਂ? ਹੋਰ ਕਰ ਉਹਨੂੰ ਕਹਿ ਅੱਗੇ ਨੂੰ, ਉਧਰ ਨੂੰ ਜਾ ਹੋਰ।
ਪੱਟ ਲੈਣ।
ბატონო.
ਪੱਟ ਲੈਣ ਦੇ, ਪੱਟ।
ცოტა იქ, ცოტა იქ მინდა. ਹਾਂ, ਇੱਥੋਂ ਲੈ ਜਾ, ਇਹ ਦੋਨੇ ਪਾਸੇ ਸਹੀ ਹੋ ਜਾਣਾ। ਥੱਲੇ ਕੇਬਲ ਵੀ ਦੇਖੀਂ ਕੋਈ ਇੱਥੇ, ਉਹ ਪਹਿਲਾਂ ਚਾਗ ਆ ਇੱਕ।
ਕੇਬਲ ਤੇ ਆ ਇੱਧਰ ਜਾਏਗੀ।
ਉਹ ਫਿਰ ਵੈਸੇ ਹੀ ਛੱਡੀ ਹੋਈ ਆ, ਉਹਦੇ 'ਚ ਵੀ ਇੱਕ ਕੇਬਲ ਆ ਇੰਟਰਨੈਟ ਦੀ।
ਇੱਧਰ ਇਹਦੇ ਵੀ ਦਿੱਤੀ ਹੋਈ ਆ।
ਹਾਂ, ਹਾਂ, ਇਹਦੀ ਉਹਦੀ ਨੂੰ ਦਿੱਤੀ ਹੋਣੀ ਆ।
ਆਓ ਦੇਖੋ ਕਿੱਡਾ ਪੀਸ ਨਿਕਲਿਆ ਵਿੱਚੋਂ।
ਗੈਂਤੀ ਨਾਲ ਵੀ ਨਿਕਲ ਜਾਣਾ ਸੀ।
ਲਾ ਗਿਣਤੀ ਨਾ ਕਿੱਥੇ ਨਿਕਲ।
ਕਹਿੰਦੀ ਨਾ ਚੱਕ ਕੇ ਵੀ ਜੇ ਉਂਝ ਹੀ ਪਿਆ ਤਾਂ ਚੱਕ ਕੇ ਵੀ ਨਹੀਂ ਨਿਕਲਦਾ ਸੀ।
ਹੈਂ?
ਕਿੰਨਾ ਕੁ।
ਉਹ ਟਰੈਕਟਰ ਦੀ ਬੱਸ ਕਰਾਤੀ ਉਹਨੇ।
ਆਹੋ।
ਲੀਲਾ ਧਾਗਾ ਵੀ ਮੈਨੂੰ ਲੱਗਦਾ ਤੁਸੀਂ ਕੱਲ ਇੱਥੇ ਛੱਡ ਗਏ।
ਉਹ ਸਾਰਾ ਕੁਝ ਅਸੀਂ ਛੱਡ ਗਏ ਹਨਾ। ਬਾਅਦ ਚ ਕੌਣ ਆਇਆ ਇੱਥੋਂ? ਬਾਅਦ ਚ ਉਹਨਾਂ ਦਾ ਕੰਮ ਨਿਬੜਿਆ। ਆਪਾਂ ਤਾਂ, ਮੈਂ ਤਾਂ ਪਹਿਲਾਂ ਹੀ ਹੱਥ ਧੋ ਕੇ ਲੰਘ ਗਿਆ ਇੱਥੋਂ।
ਮੈਂ ਤਾਂ ਸਰੀਏ ਸਾਰੇ ਇਕੱਠੇ ਕਰਕੇ ਲੈ ਗਿਆ।
ਤੂੰ ਸਰੀਏ ਲੈ ਗਿਆ, ਮੈਂ ਨਿਸ਼ਾਨੀ ਲੈ ਕੇ ਗਿਆ ਜਾ ਕੇ ਇੱਥੋਂ, ਜੀਪੀਐਸ ਲੈ ਗਿਆ ਇੱਥੋਂ ਜਾ ਕੇ।
ਥੋੜਾ ਕਿੱਥੇ ਪਿਆ ਸੀ? ਥੋੜਾ ਉਹਨੇ ਰੱਖਿਆ ਸੀ ਕਿਤੇ ਚੱਕ ਕੇ। ਉਹ ਜਾਣ ਕੇ ਕਹਿੰਦਾ ਤੁਸੀਂ ਇੱਥੇ ਛੱਡ ਗਏ ਜੇ।
ਇੱਥੇ ਤੇ ਨਹੀਂ ਸੀ ਯਾਰ, ਇੱਥੇ ਤੇ ਨਹੀਂ ਰਹਿਣਾ ਥੋੜਾ ਹੋਰ ਇੱਧਰ ਤਾਂ ਆਇਆ ਹੀ ਨਹੀਂ ਉਹਨਾਂ ਨੇ।
ਇੱਥੇ ਨਹੀਂ ਰਹਿਣਾ ਸੀ। ਮੈਂ ਵੇਖਿਆ, ਨਿਗਾਹ ਮਾਰੀ, ਇੱਥੇ ਕੁਛ ਨਹੀਂ ਪਿਆ।
ਉਹ ਵੀ ਪਟਾ ਦੇ, ਉਹ ਵੀ ਪਟਾ ਦੇ, ਜਿਹੜੀ ਉਹਦੇ ਡਿੱਕਾ ਆਉਂਦਾ, ਡਿੱਕਾ ਵੀ ਪਟਾ ਦੇ।
ਆਓ ਪੁਰਾਣੇ ਪੈਣਾ, ਇਹਨਾਂ ਦਾ ਪੁਰਾਣੇ ਪੈਣਾ ਪੱਥਰ।
ਹਾਂ
ਜੇਸੀਬੀ ਵਾਲਾ ਵੀ ਪਟਾਇਆ ਪੈਣਾ।
ਜਾਂ ਤੇ ਡੂੰਘਾ ਥੋੜਾ ਪੱਥਰ ਜ਼ਿਆਦੇ ਆ ਨਾ।
ਵਾ ਤੁਹਾਨੂੰ ਕੀ ਦੇ ਹੁੰਦਾ ਸੋ ਤਾਂ ਬੁਲਾਇਆ ਸੀਮਾ ਅਗਲੇ ਆ ਰਹੀ ਇਸ ਤਰ੍ਹਾਂ ਆ ਰਹੀ ਹੈ, ਜਵੇਲੀ ਬਾਰ ਦੂਰੀ ਆ ਰਹੀ ਹੈ, ਆਈ ਗਈ।
ਇਹ ਤੇ ਨੌਜਵਾਨ ਮੁੰਡੇ ਰੱਖਣੇ ਚਾਹੀਦੇ ਨੇ ਜੇਸੀਬੀ ਤੇ ਇਹਨਾਂ ਨੂੰ। ਸਾਰੀ ਰਾਹ ਹੀ ਟੇਢੇ ਨੇ ਇਹਦੇ।
ਭੈਣ ਤੇ ਉੱਥੇ ਵੀ ਉਹੀ ਨਿਕਲਿਆ ਓਏ।
ਹਾਂ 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 ਦੇ।
ਉਹ ਹੀ ਟੇਢੇ ਨੇ।
ਇਹ ਬਸ ਤੂੰ ਨਹੀਂ ਪਾਈ ਚਾਚਾ, ਇਹ ਪਾੜ ਕਰਕੇ ਨਾ।
ਉਹ ਤੋਂ ਨਹੀਂ ਪਾਈ ਏ।
ਇਹ ਪਤਾ ਕੀ ਸੀ, ਉਹ ਜਿਹੜੇ ਇੱਥੋਂ ਪੀਸ ਰਹਿ ਰੂ ਗਏ ਨਾ ਜਦੋਂ ਘਰ ਬਣਾਏ ਆ, ਉਹ ਇੱਥੇ ਇਹਨਾਂ ਨੇ ਫਿੱਟ ਕਰਦੇ ਵੱਡੇ ਵੱਡੇ। ਇਹ ਜਗ੍ਹਾ ਬਹੁਤ ਨੀਵੀਂ ਸੀਗੀ ਪਹਿਲਾਂ, ਸਟੈਪ ਬਣਾਏ ਹੋਏ ਆ ਇਹਨਾਂ ਦੇ ਇਹ। ਉਹ ਅੱਗੇ ਵੀ ਇੱਕ ਦੇਖਿਆ, ਇੱਕ ਹੋਰ ਕਿਤੇ ਕੰਮ ਕੀਤਾ ਜਿਹੜਾ ਇੰਜੀਨੀਅਰ ਆਪਣੇ ਵੱਲੋਂ ਤਾਂ ਆਪਾਂ ਨੂੰ ਕੰਮ ਸਮਝਾ ਕੇ ਚੱਲ ਗਿਆ ਸੀਗਾ ਵੀ ਇਦਾਂ ਦਾ ਕਰ ਦਿਓ। ਹੈਗਾ ਲੱਗਿਆ ਹੋਇਆ, ਉਹ ਅੰਦਰ ਗਿਆ ਹੋਇਆ ਪਾਈਪ। ਹਾਂਜੀ ਨਾਜ਼ਰੀਨ, ਕਿਆ ਹਾਲ ਚਾਲ ਆ? ਬਸ ਰੋਜ਼ ਦੀ ਤਰ੍ਹਾਂ ਮਸਾਲਾ ਵੀ ਅੱਜ ਬੌਬ ਕੱਟ ਹੀ ਬਣਾਊਗੀ ਤੇ ਅੱਜ ਕੰਮ ਸਾਡੇ ਕੋਲ ਥੋੜ੍ਹਾ ਗਾ ਤੇ ਵੈਦਰ ਤਾਂ ਮੀਂਹ ਦਿਖਾਉਂਦਾ ਸੀਗਾ, ਅਸੀਂ ਉਸ ਹਿਸਾਬ ਨਾਲ ਲਾ ਲਿਆ ਵੀ ਜੇ ਲੋੜ ਪਈ ਤਾਂ ਹੋਰ ਬਣਾ ਲਾਂਗੇ, ਨਹੀਂ ਤਾਂ ਜਦ ਤੱਕ ਮੀਂਹ ਆਈ ਹੋ ਜਾਣਾਗਾ, ਫਿਰ ਛੱਡ ਕੇ ਘਰ ਨੂੰ ਲੰਘ ਜਾਂਗੇ। ਜੇ ਤਾਂ ਲੱਗ ਗਿਆ ਤਾਂ ਲਾ ਦਾਂਗੇ। हाँ जी नाजरीन, क्या हाल है? अभी यहाँ से शुरू किया है पत्थर लगाना।
ਕਿਉਂ ਕਾਕੇ ਮੂਡ ਖਰਾਬ ਕਰਿਆ ਕਰਿਆ ਕਰ।
ਜਹਾਂ ਸੇ ਉਧਰ ਇੱਕ ਮੁੰਡੇ ਦੋ ਤਿੰਨ ਉਧਰ ਲੱਗਣਗੇ ਲਾਉਣ ਤੇ ਇੱਕ ਸਰੀਆ ਹੋਰ ਨਾਲ ਬੰਨ੍ਹ ਲਿਆ। ਇਹ ਲਾਈਨ ਵੀ ਅੱਜ ਲੱਗ ਜਾਣੀ ਆ। ਪੱਥਰ ਪੁੱਥਰ ਖਿੰਡੇ ਹੋਏ ਆ, ਸਮਾਨ ਹੈਗਾ ਸਾਰਾ, ਫੱਟੇ ਚੱਕ ਦੇਣੇ ਆ।
ਤੁਹਾਡੇ ਕਹਿਣ ਤੋਂ ਪਹਿਲਾਂ ਕੰਡ ਹੀ ਚੁੱਕ।
नमस्कार मेरे भाई और बहनों, क्या हाल है आपके? और हम आपका स्वागत करते हैं। हमारा आज नया काम चालू हुआ है इधर। हम फिर वापस आ गए हैं शर्ताबाद में, सेक्टर नंबर 8 में। और आज आके अभी हम लोग ये काम शुरू किया है। आज हमारा ये काम चल रहा है आज। और थोड़ी ठंडी भी बहुत है आज, सुबह से ठंडी बहुत लग रही है। और ये हमारे भाई लोग काम कर रहे हैं इधर, ये चल रहा है। हम लोग ये पत्थर लगा रहे हैं। एक लाइन हमारा लग गया है और एक लाइन बाकी है लगने में। और ये हमारे भाई लोग काम कर रहे हैं इधर। इतनी ठंडी है, ठंडी में भी देखो काम कर रहे हैं इधर। ये पूरा एक हमारा आदमी उधर लगे हुए हैं, एक ग्रुप उधर हमारा चल रहा है, उधर काम कर रहा है और बतूनी लगा रहे हैं पीछे आगे। एक लाइन हमारा इधर लग गया है। आज सुबह की ठंडी बहुत है। और ये आज हमारा कंप्लीट हो जाएगा इधर से काम। ये लाइन उधर लास्ट तक चली जाएगी। उसके बाद एक तीसरी लाइन भी लगेगी इधर, ये साइड में लगेगी। और वहाँ पे बतूनी डाली जाएगी यहाँ पे, और यहाँ पे ईंट लगेगी। इधर ईंट लगेगी। और हमारे दो आदमी उधर से भी आ रहे हैं, उधर काम कर रहे थे। छोटा सा काम था, 10-12 पत्थर था और लगा के उधर से भी हमारे आदमी दो आ गए हैं। और यहाँ काम चल रहा है हमारा, ये देखो, ठीक है। और बाकी आपको अगला कार्यक्रम कल बताएंगे। आज फ़िलहाल इतना ही है हमारे पास। ये हम लोग काम खलास करके घर जाएंगे। चलो ठीक है मेरे भाई और बहनों, मिलते हैं कल फिर नए एपिसोड में।